ਪਿੰਡ ਦੀ ਪੰਚਾਇਤ ਦੇ ਪ੍ਰੋਗਰਾਮ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਝਾਵਾਂ ਵਿਖੇ, ਜਿੱਥੇ ਕਿ ਇੱਕ ਪਿੰਡ ਦਾ ਜਿਹੜਾ ਮਾਹੌਲ ਹੈ, ਇੱਕ ਤੁਹਾਨੂੰ ਅਸੀਂ ਤਸਵੀਰਾਂ ਜਿਹੜੀਆਂ ਧਰਮਸ਼ਾਲਾ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਸਾਰੇ ਪਿੰਡ ਦੇ ਜਿਹੜੇ ਲੋਕ ਆ ਇਕੱਠੇ ਹੋ ਕੇ ਸ਼ਾਮ ਨੂੰ ਗੱਲਾਂ ਬਾਤਾਂ ਕਰਦੇ ਹਨ। ਪਿੰਡ ਵਿੱਚ ਜੋ ਚੀਜ਼ਾਂ ਦਾ ਵਿਕਾਸ ਹੋਣ ਵਾਲਾ ਹੈ, ਜਿਹੜੀਆਂ ਰਹਿੰਦੀਆਂ ਹਨ, ਉਹਨਾਂ ਬਾਰੇ ਇਹ ਸਾਰੇ ਜਦੋਂ ਪਿੰਡ ਤੁਸੀਂ ਦੇਖਦੇ ਹੋ ਕਿ ਲੋਕ ਜਿਹੜੇ ਇੱਕ ਯੂਨਿਟੀ, ਇੱਕ ਇਕੱਠ ਬਣਾ ਕੇ ਇੱਥੇ ਇਕੱਠੇ ਹੁੰਦੇ ਆ ਤੇ ਸਲਾਹ ਮਸ਼ਵਰਾ ਕਰਦੇ ਹਨ। ਜਿਹੜੇ ਪਿੰਡ ਦੇ ਮੇਨ ਮੋਹਤਵਾਰ ਬੰਦੇ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਆ ਕਿ ਇਸ ਵੇਲੇ ਕੀ ਪਿੰਡ ਵਿੱਚ ਹੋਣ ਵਾਲਾ ਹੈ ਤੇ ਕਿਹੜੀਆਂ ਜਿਹੜੀਆਂ ਪਿੰਡ ਦੀਆਂ ਚੀਜ਼ਾਂ ਆ ਉਹ ਰਹਿੰਦੀਆਂ ਹਨ, ਉਹਨਾਂ ਬਾਰੇ ਅਸੀਂ ਤੁਹਾਨੂੰ ਅਸੀਂ ਗੱਲਬਾਤ ਦਿਖਾਵਾਂਗੇ। ਸਾਡੇ ਨਾਲ ਗੱਲਬਾਤ ਕਰਨ ਲਈ ਬੈਠੇ ਹਨ ਪਿੰਡ ਦੇ ਜਿਹੜੇ ਮੋਹਤਵਾਰ ਬੰਦੇ। ਹਾਂਜੀ ਸਰ, ਕੀ ਨਾਮ ਆਪਣਾ?
ਮੈਂ ਸੁਖਵਿੰਦਰਜੀਤ ਸਿੰਘ ਝਾਵਰ ਜੀ, ਸਰਪੰਚ ਪਿੰਡ ਝਾਵਾਂ ਜੀ।
ਠੀਕ। ਤੇ ਸਰਪੰਚ ਸਾਹਿਬ, ਤੁਸੀਂ ਇਸ ਵੇਲੇ ਸਰਪੰਚ ਜਦੋਂ ਤੁਸੀਂ ਜਿਹੜੀ ਪਾਰਟੀ ਤੋਂ ਬਣੇ ਹੋ, ਹੁਣ ਤੋਂ ਲੈ ਕੇ ਤੇ ਪਿੱਛੇ ਜਿਹੜੀ ਇਹ ਵੋਟਾਂ ਜਿਹੜੀਆਂ ਹੋਈਆਂ, ਪਿੰਡ ਵਿੱਚੋਂ ਕਿਹੜੀਆਂ ਚੀਜ਼ਾਂ ਕਮੀ ਸੀਗੀ ਜਿਹੜੀਆਂ ਹੁਣ ਤੁਸੀਂ ਕਹਿਣਾ ਚਾਹੁੰਦੇ ਹੋ?
ਮੈਂ ਦੂਸਰੀ ਟਰਮ ਵਿੱਚ ਸਰਪੰਚ ਬਣਿਆ ਜੀ। ਪਹਿਲੀ ਵਾਰ ਅਸੀਂ 2018 ਵਿੱਚ ਜਦੋਂ ਹੋਇਆ, ਉਦੋਂ ਸਾਡੇ ਪਿੰਡ ਸਰਬਸੰਮਤੀ ਹੋ ਗਈ ਸੀ। ਸਰਬਸੰਮਤੀ ਦੇ ਨਾਲ ਮੈਂ ਸਰਪੰਚ ਬਣਿਆ ਸੀ। ਉਸ ਤੋਂ ਪਹਿਲਾਂ ਮੈਂ ਬਲਾਕ ਸੰਮਤੀ ਦਾ ਇਲੈਕਸ਼ਨ ਲੜਿਆ ਸੀ ਤੇ ਬਲਾਕ ਸੰਮਤੀ ਮੈਂ ਤਕਰੀਬਨ 700 ਵੋਟ ਤੇ ਜਿੱਤਿਆ ਸੀ ਤੇ ਸਰਪੰਚੀ ਜਿਹੜੀ ਉਹ ਸਰਬਸੰਮਤੀ ਹੋ ਗਈ ਸੀ। ਪਿਛਲਾ ਟਰਮ ਜਿਹੜੀ ਆ ਸਾਡੀ ਉਹ 6 ਸਾਲ ਦੀ ਰਹੀ ਆ। ਉਹਦੇ ਵਿੱਚ ਤਕਰੀਬਨ ਅਸੀਂ ਤਕਰੀਬਨ 85% ਦੇ ਲਾਗੇ ਛਾਗੇ ਪਿਛਲੀ ਟਰਮ ਦੇ ਵਿੱਚ ਪਿੰਡ ਦਾ ਕੰਮ ਜਿਹੜਾ ਡਿਵੈਲਪਮੈਂਟ ਦਾ ਉਹ ਸੀ ਕਰਾਤਾ ਸੀ ਤੇ ਜਿਹੜਾ ਕੁਝ ਰਹਿੰਦਾ ਸੀ ਹੁਣ ਵੀ ਅੱਜ ਵੀ ਸਾਡਾ ਕੰਮ ਚੱਲ ਰਿਹਾ। ਤੇ ਜਿਹੜੇ ਤਕਰੀਬਨ ਅਸੀਂ ਜਿਹੜਾ ਆ ਉਹ ਗਲੀਆਂ ਨਾਲੀਆਂ ਤੋਂ ਇਲਾਵਾ ਜਿਹੜਾ ਆ ਉਹ ਵਾਟਰ ਸਪਲਾਈ ਦਾ ਕੰਮ ਜਾਂ ਅਸੀਂ ਸੀਵਰੇਜ ਦਾ ਕੰਮ, ਤਕਰੀਬਨ NRI ਵਿਅਕਤੀਆਂ ਦੀ ਅਸੀਂ ਸਪੋਰਟ ਦੇ ਨਾਲ 14 ਗਲੀਆਂ 'ਚ ਸੀਵਰੇਜ ਪਾਇਆ। 2 ਤੋਂ 3 ਗਲੀਆਂ 'ਚ ਸਾਡਾ ਸਰਕਾਰ ਦੇ ਜਿਹੜੀ ਗ੍ਰਾਂਟ ਮਿਲੀ ਉਹਨਾਂ ਨਾਲ ਪਾਇਆ। ਉਸ ਤੋਂ ਬਾਅਦ ਅਸੀਂ ਜਿਹੜੇ ਸਾਡਾ ਪੰਚਾਇਤ ਘਰ ਸੀ, ਕਮਿਊਨਿਟੀ ਸੈਂਟਰ ਸੀ, ਉਹ ਜਿਹੜਾ ਆ ਉਹ ਰੈਨੋਵੇਟ ਕਰਨੇ ਵਾਲਾ ਸੀ, ਕਾਫੀ ਪੁਰਾਣੇ ਸੀ, ਉਹ ਰੈਨੋਵੇਟ ਕੀਤੇ। ਹਾਲ ਹੁਣੇ ਹੁਣੇ ਅਸੀਂ ਜਿਹੜਾ ਡਿਸਪੈਂਸਰੀ ਸੀ ਉਹਦੇ ਲਈ 7 ਲੱਖ ਦੀ ਗ੍ਰਾਂਟ ਆਈ ਸੀ, ਉਹਨੂੰ ਰੈਨੋਵੇਟ ਕਰਕੇ ਹਟੇ ਆ। ਤੇ ਜਿੱਦਾਂ ਪਸ਼ੂਆਂ ਦੇ ਜ਼ਿਮੀਂਦਾਰਾਂ ਦੇ ਲਈ ਕੈਟਲ ਸ਼ੈੱਡਾਂ ਆਈਆਂ ਸੀ, 17 ਕੈਟਲ ਸ਼ੈੱਡਾਂ ਸੀ ਪਿੰਡ 'ਚ ਬਣਾਈਆਂ। ਮਤਲਬ ਕਾਫੀ ਜ਼ਿਆਦਾ ਅਸੀਂ ਤਕਰੀਬਨ ਸਾਰਾ ਜਿਹੜਾ ਰਲਾ ਕੇ ਕਰੀਏ 85% ਕੰਮ ਅਸੀਂ ਪਿਛਲੇ ਟਰਮ ਦੇ ਵਿੱਚ ਹੀ ਕਰ ਦਿੱਤਾ ਸੀ।
ਸਰਪੰਚ ਸਾਹਿਬ, ਜਦੋਂ ਅਸੀਂ ਪਿੰਡ ਵਿੱਚ ਐਂਟਰੀ ਕੀਤੀ, ਸੜਕ ਕਾਫੀ ਹਾਲਤ ਜਿਹੜੀ ਮੰਦੀ ਦਿਖੀ ਸੀ, ਇਹਦੇ ਬਾਰੇ ਵੀ ਕੋਈ ਗੱਲਬਾਤ ਕੀਤੀ ਕਿਸੇ ਨਾਲ?
ਸੜਕ ਜਿਹੜੀ ਆ ਸਾਡੀ ਅੱਡੇ ਤੋਂ ਲੱਗ ਕੇ ਜਿਹੜੀ ਇਹ ਕਲੋਇਆਂ ਨੂੰ ਜਾ ਰਹੀ ਆ, ਇਹ ਸੜਕ ਜਿਹੜੀ ਆ ਸਾਡੀ ਕੱਲ ਹੀ ਸਾਡੇ ਜਿਹੜੀ ਉਹ ਟੀਮ ਉਹਨਾਂ ਦੇ ਵਰਕਰ ਆ ਗਏ ਆ ਤੇ ਸਵੇਰੇ ਕੱਲ ਜਿਹੜੀ 20 ਤਰੀਕ ਆ ਸਾਡੇ ਅੱਡੇ ਵੱਲੋਂ ਇਹ ਸ਼ੁਰੂ ਹੋਣ ਰਹੀ ਆ ਬਣਦੀ ਜੇ, ਉਹਨਾਂ ਦੀ ਲੇਬਰ ਜਿਹੜੀ ਉਹ ਆ ਗਈ, ਸਾਡੇ ਕਮਿਊਨਿਟੀ ਸੈਂਟਰ 'ਚ ਬਹਿ ਗਈ ਆ। ਸਵੇਰੇ ਜਿਹੜੀ ਇਹ ਸੜਕ ਵੀ ਸਾਡੀ ਬਣਨੀ ਸ਼ੁਰੂ ਹੋਣ ਲੱਗੀ ਆ।
ਸਰਕਾਰ ਵੱਲੋਂ ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈ?
ਸਰਕਾਰ ਵੱਲੋਂ ਇਦਾਂ ਆ ਜੀ ਵੀ ਅੱਜ ਜਿਹੜਾ ਐਸ ਹੁਣ ਟਰਮ 'ਚ ਅਸੀਂ ਨਵੀਂ ਚਲਾਈਏ, ਪਿਛਲੇ ਅਕਤੂਬਰ 'ਚ ਇਲੈਕਸ਼ਨ ਹੋਈ ਆ, ਉਹਦੇ ਵਿੱਚ ਸਾਨੂੰ 5 ਲੱਖ ਰੁਪਈਆ ਜਿਹੜਾ ਆ ਉਹ ਸਾਡੇ ਉਧਰ ਆਧਰਮੀ ਮਹੱਲੇ ਵੱਲ ਜਿਹੜਾ ਆ ਗੰਦੇ ਪਾਣੀ ਦੇ ਨਿਕਾਸ ਲਈ ਸਾਨੂੰ ਆ ਗਿਆ। ਉਸ ਤੋਂ ਬਾਅਦ ਜਿਹੜਾ ਆ ਸਾਡਾ 34 ਲੱਖ ਰੁਪਈਆ ਸਾਡੇ ਪਿੰਡ ਦੀ ਪਲੇਗਰਾਉਂਡ ਪਹਿਲਾਂ ਵੀ ਬਣੀ ਹੋਆ, ਨਵਾਂ ਜਿਹੜਾ ਆ ਉਹ 34 ਲੱਖ ਰੁਪਈਆ ਹੋਰ ਸੈਂਕਸ਼ਨ ਹੋ ਗਿਆ, 34 ਲੱਖ ਰੁਪਈਆ ਸਾਨੂੰ ਉਹ ਵੀ ਆ ਗਿਆ। ਤੇ ਉਹਦੇ ਨਾਲ ਨਾਲ ਸਾਨੂੰ ਜਿਹੜਾ ਆ ਹੋਰ ਵੀ ਜਿੱਥੇ ਜਿੱਥੇ ਸਾਨੂੰ ਅਸੀਂ ਨਵੇਂ ਇਹ ਸਾਡੇ ਜਿਹੜਾ ਬਾਲਮੀਕ ਮਹੱਲੇ ਦਾ ਸ਼ਮਸ਼ਾਨ ਘਾਟ ਆ, ਉਹਦੇ 2 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਸਾਡੀ ਪ੍ਰਪੋਜ਼ਲ ਬਣ ਕੇ ਚੱਲ ਗਈ ਆ। 3 ਲੱਖ ਜਿਹੜਾ ਆ ਉਹ ਸਾਡੇ ਆਧਰਮੀ ਮਹੱਲੇ ਦਾ ਜਿਹੜਾ ਸ਼ਮਸ਼ਾਨ ਘਾਟ ਆ ਉਹਦੇ ਇੰਟਰਲੋਕ ਲਾਉਣ ਲਈ ਉਹ ਵੀ ਸਾਡੀ ਪ੍ਰਪੋਜ਼ਲ ਚੱਲ ਗਈ ਆ। ਮਤਲਬ ਕਾਫੀ ਜਿਹੜਾ ਆ ਸਾਨੂੰ ਸਹਿਯੋਗ ਮਿਲ ਰਿਹਾ ਜੀ।
ਤੁਸੀਂ ਦੇਖਿਆ ਕਿ ਜਿਹੜੇ ਪਿੰਡ ਦੇ ਸਰਪੰਚ ਉਹਨਾਂ ਨੇ ਗੱਲਬਾਤ ਕੀਤੀ, ਦੱਸਿਆ ਕਿ ਪਿੰਡ ਦੇ ਵਿਕਾਸ ਨੂੰ ਲੈ ਕੇ ਕਾਫੀ ਕੁਝ ਜਿਹੜਾ ਸਰਕਾਰ ਵੱਲੋਂ ਗ੍ਰਾਂਟਾਂ ਜਿਹੜੀਆਂ ਮਿਲਦੀਆਂ ਪਈਆਂ ਤੇ ਇਸ ਵੇਲੇ ਵਿਕਾਸ ਜਿਹੜਾ ਹੋਣੇ ਵਾਲਾ ਉਹਦੀ ਜਿਹੜੀ ਰਫ਼ਤਾਰ ਬੜੀ ਤੇਜ਼ੀ ਦੇ ਨਾਲ ਚੱਲਦੀ ਪਈ ਹੈ। ਹੋਰ ਵੀ ਇੱਥੇ ਬਜ਼ੁਰਗ ਸਾਡੇ ਨਾਲ ਬੈਠੇ ਨੇ। ਹਾਂਜੀ ਬਜ਼ੁਰਗ, ਕੀ ਹਾਲ ਜੀ ਤੁਹਾਡਾ?
ਠੀਕ ਠਾਕ ਜੀ।
ਤੇ ਸਰ ਅਸੀਂ ਇਹ ਪੁੱਛਾਂਗੇ ਤੁਹਾਨੂੰ ਕਿ ਜਿਹੜਾ ਪਿੰਡ ਦਾ ਪੀਣ ਵਾਲਾ ਪਾਣੀ ਹੈ ਉਹਦੇ ਬਾਰੇ ਤੁਸੀਂ ਆਪਣੇ ਕੀ ਵਿਚਾਰ ਦਿੰਦੇ ਹੋ?
ਸਾਡੇ ਪੀਣ ਵਾਲਾ ਪਾਣੀ ਦੀ ਵਾਟਰ ਸਪਲਾਈ ਦੀ ਟੈਂਕੀ ਲੱਗੀ ਆ। ਪਹਿਲੇ ਸਾਨੂੰ ਇੱਧਰ ਥੋੜੀ ਤੰਗੀ ਆਉਂਦੀ ਸੀ, ਅਸੀਂ ਪਾਈਪਲਾਈਨ ਦੁਬਾਰਾ ਦੂਸਰੀ ਪਾਤੀ ਆ, ਮਤਲਬ ਦੋਨੇ ਪਾਸੇ ਪਾਣੀ ਸਾਨੂੰ ਪੀਣਾ ਵਧੀਆ ਚੱਲਦਾ।
ਪਾਣੀ ਮਤਲਬ ਤੁਹਾਨੂੰ ਸਾਫ ਸੁਥਰਾ ਮਿਲ ਰਿਹਾ ਪੂਰਾ?
ਸਾਫ ਸੁਥਰਾ ਪਾਣੀ ਮਿਲ ਰਿਹਾ।
ਤੇ ਜਿਹੜੀ ਇਸ ਵੇਲੇ ਜਿਹੜੀ ਸੀਵਰੇਜ ਆ ਉਹਦੇ ਬਾਰੇ ਵੀ ਕੋਈ ਹੈ ਗੱਲਬਾਤ?
ਸੀਵਰੇਜ ਅਸੀਂ ਕਾਫੀ ਸਾਡਾ ਜਿਹੜਾ ਪਾਣੀ ਸੀ ਤੇ ਜੋ ਬਾਲਮੀਕ ਮੁਹੱਲਾ ਸੀਗਾ ਇਹਨਾਂ ਦਾ ਰਸਤੇ 'ਚ ਪੈਂਦਾ ਸੀ, ਉਧਰ ਜੋ ਇੱਧਰ ਆਉਂਦਾ ਸੀ ਮਤਲਬ ਇੱਧਰਲੇ ਘਰਾਂ ਦਾ ਉਹ ਵੀ ਰਸਤੇ 'ਚ ਹੀ ਪੈਂਦਾ ਸੀ। ਉਹ ਪਿਛਲੀ ਟਨ ਦੇ ਵਿੱਚ ਹੀ ਸੀਵਰੇਜ ਪਾ ਕੇ ਇੱਕ ਅਸੀਂ ਛੱਪੜ ਦੇ ਵਿੱਚ ਪਾਤਾ, ਛੱਪੜ ਵੀ ਉਹਦੇ ਵਿੱਚ ਮਤਲਬ ਦੋ ਤਿੰਨ ਤਰ੍ਹਾਂ ਦੇ ਪਾਈਪ ਕਰਕੇ ਪਾਣੀ ਸਾਫ਼ ਹੋ ਜਾਏਗਾ ਸੁੱਟਦੇ।
ਤੇ ਜਿਹੜਾ ਸੀਵਰੇਜ ਦੀ ਤੁਸੀਂ ਗੱਲ ਕੀਤੀ ਹੈ, ਇਹ ਸਾਰੀ ਜਿਹੜੀ ਸਪਲਾਈ ਆ ਲੋਕਾਂ ਦੇ ਘਰਾਂ ਵਿੱਚ ਬਿਲਕੁਲ ਪਹੁੰਚ ਚੁੱਕੀ ਹੈ?
ਮਤਲਬ ਸਾਰੇ ਘਰੀ ਨਹੀਂ ਪਹੁੰਚੀ, ਮਤਲਬ ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ ਵੀ ਆਪਾਂ 14 ਗਲੀਆਂ ਦੇ ਵਿੱਚ ਪਾਤਾ ਸੀਵਰੇਜ।
ਅੱਛਾ, 14 ਗਲੀ ਚ ਪਾਤਾ।
ਹਾਂਜੀ।
ਤੇ ਕਿੰਨੀਆਂ ਗਲੀਆਂ 'ਚ ਹਾਲੇ ਤੱਕ ਬਕਾਇਆ ਰਹਿੰਦਾ ਪਾਣਾ ਉਹਦੇ ਬਾਰੇ?
ਕੁਛ 10-12 ਗਲੀਆਂ ਸਾਡੀਆਂ ਜਿਹੜੇ
10-12 ਚ ਰਹਿੰਦਾ ਆ। ਹੋਰ ਵੀ ਇੱਥੇ ਸਾਡੀਆਂ ਜਿਹੜੀਆਂ ਬੀਬੀਆਂ ਆ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਪਿੰਡ ਵਿੱਚ ਇਸ ਵੇਲੇ ਕਿਹੜੀਆਂ ਉਹ ਚੀਜ਼ਾਂ ਆ ਜਿਹੜੀਆਂ ਹਾਲੇ ਤੱਕ ਜਿਹੜੀ ਵਿਕਾਸ ਤੋਂ ਅਧੂਰੀਆਂ ਹਨ। ਹਾਂਜੀ ਮੈਮ, ਕੀ ਨਾਮ ਆਪਣਾ?
ਜਸਵਿੰਦਰ ਕੌਰ।
ਮੈਮ, ਕੀ ਤੁਸੀਂ ਕੀ ਕਹਿਣਾ ਚਾਹੋਗੇ ਪਿੰਡ ਦੇ ਵਿਕਾਸ ਦੇ ਲਈ?
ਮੇਰੇ ਹਿਸਾਬ ਨਾਲ ਪਿੰਡ ਦਾ ਵਿਕਾਸ ਜਿੰਨਾ ਇਹਨਾਂ ਇਸ ਸਰਪੰਚ ਸਾਹਿਬ ਦੀ ਟਰਮ 'ਚ ਹੋਇਆ, ਅੱਜ ਤੱਕ ਮੈਂ ਨਹੀਂ ਦੇਖਿਆ ਕਿ ਕਦੀ ਕਿਸੇ ਟਰਮ 'ਚ ਹੋਇਆ ਇੰਨਾ ਵਿਕਾਸ। ਹਰ ਗਲੀ ਮਤਲਬ ਹਰ ਮੁਹੱਲਾ ਮਤਲਬ ਹਰ ਇਨਸਾਨ ਖੁਸ਼ ਆ।
ਤੇ ਮੋਸਟਲੀ ਹੋ ਚੁੱਕਿਆ ਕੰਮ ਤੇ ਥੋੜਾ ਬਹੁਤ ਜਿਹੜਾ ਰਹਿ ਗਿਆ ਉਹ ਹੁਣ ਕਰ ਰਹੇ।
ਹੁਣ ਕਿਹੜਾ ਤੁਸੀਂ ਕਹਿੰਦੇ ਕੀ ਰਹਿੰਦਾ ਆ?
ਜੋ ਵੀ ਕਿਸੇ ਕੋਈ ਸੀਵਰੇਜ ਰਹਿ ਗਿਆ, ਜੋ ਕੋਈ ਇੱਕ ਦੋ ਗਲੀਆਂ ਰਹਿ ਗਈਆਂ ਬਣਾਉਣ ਵਾਲੀਆਂ, ਉਹ ਬਣ ਰਹੀਆਂ, ਬਸ ਆ ਰਿਹਾ।
ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ੇ ਵਿਰੁੱਧ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਬਿਲਕੁਲ ਵਧੀਆ ਆ, ਬਹੁਤ ਵਧੀਆ ਆ। ਸਾਡੇ ਬੱਚੇ ਜਿਹੜੇ ਆ ਅੱਜ ਕੱਲ ਉਹ ਖਰਾਬ ਹੋ ਰਹੇ ਆ ਨਸ਼ਿਆਂ ਦੇ ਪ੍ਰਤੀ, ਉਹ ਮਤਲਬ ਨਸ਼ਿਆਂ ਵੱਲ ਵੱਧ ਰਹੇ ਆ, ਉਹਨੂੰ ਰੋਕਣ ਲਈ ਇਹ ਬਹੁਤ ਵਧੀਆ ਉਪਰਾਲਾ ਹੈ।
ਤੇ ਇਸ ਵੇਲੇ ਤੁਹਾਡੇ ਪਿੰਡ ਬਾਰੇ ਜੇ ਗੱਲਬਾਤ ਕਰੀਏ, ਪਿੰਡ ਦੇ ਨੌਜਵਾਨ ਕਿੱਦਾਂ, ਪਿੰਡ ਵਿੱਚ ਨਸ਼ਾ ਇਸ ਵੇਲੇ ਖਤਮ ਹੋ ਚੁੱਕਾ ਜਾਂ ਕੋਈ ਹੈਗਾ ਥੋੜਾ ਬਹੁਤਾ?
ਦੇਖੋ, ਆਪਾਂ ਖਤਮ ਤੇ ਕੋਈ ਚੀਜ਼ ਵੀ ਨਹੀਂ ਹੁੰਦੀ ਹੈਗੀ, ਕੋਈ ਚੀਜ਼ ਖਤਮ ਨਹੀਂ ਹੁੰਦੀ ਹੁੰਦੀ, ਬਟ ਇਹ ਆ ਵੀ ਉਹ ਤੇ ਨੱਥ ਪੈ ਚੁੱਕੀ ਹੈ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਕਿ ਪਿੰਡ ਵਿੱਚ ਇਸ ਵੇਲੇ ਕਾਫੀ ਜਿਹੜੀ ਆ ਉਹ ਜਿਹੜੀ ਸਰਕਾਰ ਵੱਲੋਂ ਸਖਤੀ ਕੀਤੀ, ਜਿਸ ਕਰਕੇ ਪਿੰਡ ਵਿੱਚ ਮਤਲਬ 90% ਨਸ਼ਾ ਜਿਹੜਾ ਖਤਮ ਹੋ ਚੁੱਕਿਆ ਹੈ।
ਦੇਖੋ, ਨੱਥ ਪੈ ਚੁੱਕੀ ਹੈ, ਹੌਲੀ ਹੌਲੀ ਉਹ ਵੀ ਖਤਮ ਹੋ ਜਾਏਗਾ।
ਹਾਂ, ਹੌਲੀ ਹੌਲੀ ਹੋ ਜਾਏਗਾ ਉਹ ਖਤਮ। ਅਸੀਂ ਹੋਰ ਵੀ ਇੱਥੇ ਗੱਲਬਾਤ ਕਰਦੇ ਹਾਂ ਜਿਹੜੇ ਕਿ ਇੱਥੇ ਪਿੰਡ ਦੀ ਸੱਥ ਦੇ ਪ੍ਰੋਗਰਾਮ 'ਚ ਜਿਹੜੇ ਬੈਠੇ ਹੁੰਦੇ ਆ ਬਜ਼ੁਰਗ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਪੂ ਜੀ, ਕੀ ਨਾਮ ਆਪਣਾ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ। ਹਾਂਜੀ ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ ਪਿੰਡ ਦੇ ਲਈ?
ਬਹੁਤ ਵਧੀਆ ਵਿਕਾਸ ਹੋ ਰਿਹਾ ਆ।
ਵਧੀਆ ਵਿਕਾਸ ਹੋ ਰਿਹਾ ਹੈ।
ਹਾਂਜੀ ਹਾਂ,
ਕੀ ਕਹਿਣਾ ਚਾਹੋਗੇ ਕਿ ਕਿਹੜੀਆਂ ਚੀਜ਼ਾਂ ਹੁਣ ਰਹਿ ਗਈਆਂ?
ਬਸ ਜਿਹੜੀ ਰਹਿੰਦਾ ਸਰਪੰਚ ਸਾਹਿਬ ਨੇ ਆਪੇ ਪੂਰੀਆਂ ਕਰ ਦੇਣੀਆਂ।
ਆਪ ਹੀ ਕਰ ਦੇਣੀਆਂ ਹਨਾ।
ਹਾਂ।
ਹੋਰ ਵੀ ਇੱਥੇ ਗੱਲਬਾਤ ਕਰਦੇ ਆ, ਕਿਉਂਕਿ ਇਸ ਵੇਲੇ ਇਹ ਜਿਹੜੀ ਸੱਥ ਹੈ ਇਹ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮੰਦਿਰ ਜਿਹੜੀ ਇੱਕ ਧਰਮਸ਼ਾਲਾ ਆ, ਜਿੱਥੇ ਕਿ ਸਾਰੇ ਜਿਹੜੇ ਪਿੰਡ ਦੇ ਲੋਕ ਆ ਬੈਠੇ ਹਨ। ਉਹ ਹੋਰ ਵੀ ਬੰਦਿਆਂ ਨਾਲ ਅਸੀਂ ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਐਕਸ ਸੂਬੇਦਾਰ ਹਰਬੰਸ ਸਿੰਘ।
ਹਾਂਜੀ ਸਰ, ਇਸ ਵੇਲੇ ਜਿੱਦਾਂ ਹੁਣ ਸਾਰਿਆਂ ਨੇ ਗੱਲਬਾਤ ਕੀਤੀ ਹੈ, ਉਹਨਾਂ ਨੇ ਦੱਸਿਆ ਕਿ ਪਿੰਡ ਵਿੱਚ ਕਾਫੀ ਵਿਕਾਸ ਹੋ ਚੁੱਕਾ ਆ, ਕਿ ਪਿੰਡ ਵਿੱਚ ਜ਼ਿਆਦਾਤਰ ਜਿਹੜਾ ਆ ਉਹ ਗ੍ਰਾਂਟਾਂ ਸਰਕਾਰ ਦੇ ਰਹੀ ਹੈ। ਤੁਹਾਡੇ ਕੀ ਵਿਚਾਰ?
ਬਿਲਕੁਲ ਠੀਕ ਹੈ, ਸਹੀ ਗੱਲ ਹੈ, ਕਾਫੀ ਵਿਕਾਸ ਹੋ ਗਿਆ ਹੈ, ਕੋਈ ਥੋੜ੍ਹਾ ਬਹੁਤ ਰਹਿੰਦਾ ਆ, ਉਹਦੇ ਬਾਰੇ ਸਰਪੰਚ ਸਾਹਿਬ ਕੋਸ਼ਿਸ਼ ਕਰ ਰਿਹਾ ਕਰਨ ਦੀ। ਜਿੱਦਾਂ ਕਿ ਹੁਣ ਸਾਡੇ ਆਈ ਹੈ ਹਾਲ ਹੀ ਲੰਗਰ ਵਾਸਤੇ ਹੈ, ਇਹਨਾਂ ਵੀ ਰਿਕੁਐਸਟ ਕੀਤੀ ਹੈ ਸਰਪੰਚ ਸਾਹਿਬ ਨੂੰ ਕਿ ਸਾਡਾ ਇਹ ਬਣਵਾ ਦਿਓ, ਜੋ ਕਿ ਇਹ ਚਾਰ ਪ੍ਰੋਗਰਾਮ ਸਾਡੇ ਹੁੰਦੇ ਇੱਥੇ, ਉਹਨਾਂ ਵਾਸਤੇ ਲੰਗਰ ਵਾਸਤੇ ਸਾਡੇ ਜਗ੍ਹਾ ਨਹੀਂ ਹੈ, ਚਾਦਰਾਂ ਪਾਈਆਂ ਉਹ ਗਲ ਗਈਆਂ ਤੇ ਇੱਧਰ ਬਣ ਜਾ ਹਾਲ ਥੋੜ੍ਹਾ ਜਿਹਾ ਤੋਂ ਲੰਗਰ ਵਾਸਤੇ ਬਣ ਸਕਦਾ ਹੈ।
ਅੱਛਾ, ਇਹਦੇ ਲਈ ਗ੍ਰਾਂਟ ਤੁਸੀਂ ਮਤਲਬ ਅਪਲਾਈ ਕੀਤੀ ਹੋਣੀ, ਹੁਣ ਕਿੱਦਾਂ ਆ ਗਈ ਹੈ ਕਿ ਹਾਲੇ ਤੱਕ ਮਤਲਬ ਕਰਨਗੇ?
ਨਹੀਂ, ਇਹ ਸਰਪੰਚ ਸਾਹਿਬ ਨੂੰ ਕਰਨਗੇ ਹੁਣ ਇਹ ਤੋਂ।
ਉਹਨਾਂ ਨੇ ਕਿਹਾ ਆ ਕਿ ਮਤਲਬ ਹੋ ਜਾਏਗੀ।
ਹਾਂ ਹਾਂ, ਹੋ ਜਾਏਗਾ।
ਸਰਪੰਚ ਸਾਹਿਬ, ਮੈਂ ਤੁਹਾਡੇ ਕੋਲ ਇਹ ਹੁਣ ਪੁੱਛੂੰਗਾ ਕਿ ਜਿਹੜੀ ਇਹਨਾਂ ਜਿੱਦਾਂ ਹੁਣ ਇਹਨਾਂ ਗ੍ਰਾਂਟ ਦੀ ਗੱਲ ਕੀਤੀ ਆ, ਕਿ ਇਹ ਗ੍ਰਾਂਟ ਜਿਹੜੀ ਆ ਇਹ ਇੱਥੇ ਜਿਹੜਾ ਡਿਵੈਲਪਮੈਂਟ ਕਰਨੀ ਹੈ ਲੈਂਟਰ ਬਾਰੇ ਜਾਂ ਹੋਰ ਵੀ ਕੋਈ ਹੋਰ ਪਾਸੇ ਵੀ ਕੋਈ ਪੈਸਾ ਆ ਰਿਹਾ?
ਇਹਦਾ ਇਦਾਂ ਆ ਜੀ ਵੀ ਇਹਦੇ ਲਈ ਅਸੀਂ ਪਿਛਲੇ ਸਮੇਂ 'ਚ 2 ਲੱਖ ਰੁਪਈਆ ਪੰਜਾਬ ਨਿਰਮਾਣ ਚੋਂ ਪਵਾਇਆ ਸੀ। ਉਹ ਕਿਸੇ ਕਾਰਨ ਕਰਕੇ ਹੁਣ ਆਪਾਂ ਉਸ ਮਸਲੇ ਤੇ ਨਾ ਜਾਈਏ। ਉਹ ਸਾਡਾ ਐਸਟੀਮੇਟ ਵੀ ਬਣ ਗਿਆ, ਜੇਈ ਸਾਹਿਬ ਆਣ ਕੇ ਨਾਲ ਸੂਬੇਦਾਰ ਸਾਹਿਬ ਮੇਰੇ ਇਕੱਠੇ ਸੀ, ਅਸੀਂ ਸਾਰਾ ਕੁਝ ਇਹਦਾ ਐਸਟੀਮੇਟ ਇੱਥੇ ਤਾਈਂ ਅਸੀਂ ਲੈਂਟਰ ਪਾਉਣ ਦਾ ਸਾਰਾ ਪ੍ਰੋਗਰਾਮ ਬਣਾ ਲਿਆ। ਉਹ ਦੇਖੋ ਕਈ ਤਰ੍ਹਾਂ ਦੀਆਂ ਗੱਲਾਂ ਪਿੰਡਾਂ 'ਚ ਹੋ ਜਾਂਦੀਆਂ, ਉਹ ਵਾਪਸ ਜਿਹੜਾ ਆ 2 ਲੱਖ ਵਾਪਸ ਚਲੇ ਗਏ।
ਅੱਛਾ, ਫੇਰ?
ਉਹ ਵਾਪਸ ਜਾਣ ਕਰਕੇ ਸਾਡਾ ਕੰਮ ਰੁਕਿਆ। ਹੁਣ ਅਸੀਂ ਫੇਰ ਸਾਡੀ ਸਲਾਹ ਹੋਈ ਆ, ਅਸੀਂ ਐਮਐਲਏ ਸਾਹਿਬ ਨੂੰ ਰਿਕੁਐਸਟ ਕੀਤੀ ਆ ਵੀ ਇਹਦੇ ਲਈ ਵੀ ਸਾਨੂੰ 2 ਲੱਖ ਰੁਪਈਆ ਮੁੜ ਕੇ ਦਿਓ, ਤਾਂ ਕਿ ਅਸੀਂ ਇਹ ਜਿਹੜਾ ਕਮਰਾ ਆ ਇਹਦਾ ਲੈਂਟਰ ਉੱਚਾ ਚੁੱਕ ਸਕੀਏ ਤੇ ਨਾਲ ਨਾਲ ਇੱਥੇ ਲੰਗਰ ਬਣਾਉਣ ਲਈ ਜਿਹੜਾ ਆ ਉਹਦਾ ਵੀ ਲੈਂਟਰ ਪਾ ਸਕੀਏ। ਚੱਲ ਰਿਹਾ।
ਸਰ, ਤੁਸੀਂ ਕੀ ਕਹਿਣਾ ਚਾਹੋਗੇ ਕਿ ਪਿੰਡ ਦੇ ਵਿੱਚ ਇਸ ਵੇਲੇ ਡਿਸਪੈਂਸਰੀ ਲੈ ਕੇ ਕੋਈ ਤੁਹਾਡੀ ਹੈ ਗੱਲਬਾਤ ਕੋਈ?
ਨਹੀਂ, ਉੱਥੇ ਡਿਸਪੈਂਸਰੀ ਸਾਡੀ ਹੁਣੇ ਤਕਰੀਬਨ ਪਿਛਲੇ ਮਹੀਨੇ ਰੈਨੋਵੇਟ ਹੋਈ ਆ। ਉੱਥੇ ਹਰ ਸਹੂਲਤ ਆ, ਟੈਸਟਿੰਗ ਵਗੈਰਾ ਹੈਗੀ ਆ, ਬਲੱਡ ਟੈਸਟ ਦੇ ਹੈ ਔਰ ਟੀਕਾਕਰਨ ਦੇ ਹੈ। ਉੱਥੇ ਡਾਕਟਰ ਬਹੁਤ ਵਧੀਆ ਹੈਗੇ ਆ, ਨਰਸਸ ਬਹੁਤ ਵਧੀਆ ਹੈਗੇ ਆ ਤੇ ਲੋਕਾਂ ਨੂੰ ਸਹੂਲਤ ਮਿਲਦੀ ਆ, ਪ੍ਰੋਪਰ ਮਿਲਦੀ ਆ ਸਹੂਲਤ ਡਿਸਪੈਂਸਰੀ ਦੇ ਵਿੱਚ। ਤੇ ਪਹਿਲਾਂ ਐਕਚੁਅਲੀ ਉੱਥੇ ਬਾਥਰੂਮ ਵਗੈਰਾ ਦੀ ਉਹ ਪ੍ਰੋਬਲਮ ਸੀਗੀ, ਸਾਰਾ ਕੁਝ ਸੀਗੇ, ਉਹ ਇੱਕਦਮ ਟਿਪ ਟਾਪ ਹੋ ਗਿਆ। ਉਹ ਰਸਤਾ ਹੀ ਬਣ ਗਿਆ ਉੱਥੇ, ਬਹੁਤ ਵਧੀਆ ਬਣ ਗਿਆ। ਉੱਥੇ ਤਕਰੀਬਨ 6-7 ਲੱਖ ਰੁਪਇਆ ਡਿਸਪੈਂਸਰੀ ਦੇ ਜਸਟ ਹੁਣੇ ਲੱਗਾ ਹੈ। ਹਾਂ, ਬਹੁਤ ਵਧੀਆ, ਡਾਕਟਰ ਬਹੁਤ ਵਧੀਆ ਉੱਥੇ।
ਤੇ ਡਾਕਟਰ ਆਂਦੇ ਰੈਗੂਲਰ?
ਹਾਂ, ਬਿਲਕੁਲ ਬਿਲਕੁਲ, ਉਹ ਤਾਂ ਬਾਜਾਂ ਮਾਰਦੇ ਆ ਘਰ ਘਰ ਜਾ ਕੇ। ਉਹ ਉਹਨਾਂ ਦੇ ਜਿਹੜੇ ਨਰਸਿਸ ਹੈਗੀਆਂ, ਜਿਹੜੇ ਅੱਗੇ ਕਿਹੜੇ ਉਹ ਆਸ਼ਾ ਵਰਕਰ ਹੈ, ਉਹ ਘਰ ਘਰ ਫਿਰਦੇ ਆ। ਉਹ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਸੇ ਵੇਲੇ ਡਾਕਟਰਾਂ ਨੂੰ ਦੱਸਦੇ ਆ ਤੇ ਉਹਨਾਂ ਨੂੰ ਨਾਲ ਲੈ ਕੇ ਜਾਂਦੇ ਆ। ਬਹੁਤ ਵਧੀਆ ਸਿਸਟਮ।
ਤੇ ਸਰਕਾਰ ਦੀ ਜਿਹੜੀ ਮੁਹੱਲਾ ਕਲੀਨਿਕ ਜਿਹੜੀ ਹੈ, ਇਸ ਵੇਲੇ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ, ਉਹਦੇ ਬਾਰੇ ਕੀ ਕੁਝ ਕਹੋਗੇ?
ਹਾਂ, ਸਾਡੇ ਉਹ ਕਦਾਲੇ ਆ, ਕਦਾਲਾ ਸ਼ੇਖਾਂ, ਕਦਾਲਾ ਸ਼ੇਖਾਂ ਦੇ ਵਿੱਚ ਹੈ। ਉੱਥੇ ਐਮਬੀਬੀਐਸ ਦੇ ਡਾਕਟਰ ਬੈਠਦੇ ਦੋ। ਤੇ ਉਹ ਹਾਰਟ ਦੇ ਵੀ ਹੈਗੇ ਆ, ਉਹ ਤਕਰੀਬਨ ਮੇਰੇ ਖਿਆਲ ਚ ਪੀਜੀਆਈ ਤੋਂ ਡਾਕਟਰ ਆਏ ਹੋ ਆ। ਬਹੁਤ ਵਧੀਆ ਉਹਨਾਂ ਦਾ, ਬਹੁਤ ਵਧੀਆ ਆ। ਤੇ ਲੋਕਾਂ ਨੂੰ ਉੱਥੇ ਤਾਂ ਸਵੇਰੇ ਲਾਈਨਾਂ ਲੱਗ ਜਾਂਦੀਆਂ ਆ। ਉੱਥੇ ਜਿਹੜੀ ਆ ਸਰੀਰ ਦੇ ਟੈਸਟ ਹੁੰਦੇ ਆ, ਸਾਰਾ ਕੁਝ ਹੁੰਦਾ ਆ ਉੱਥੇ, ਬਹੁਤ ਵਧੀਆ ਦਵਾਈਆਂ ਦਿੰਦੇ ਆ ਤੇ ਬਹੁਤ ਵਧੀਆ, ਲੋਕਾਂ ਨੂੰ ਬਹੁਤ ਸਹੂਲਤ ਆ ਉੱਥੇ।
ਮਤਲਬ ਪਿੰਡ ਦੇ ਲੋਕ ਕਾਫੀ ਜਿਹੜਾ ਇਹ ਸਰਕਾਰ ਦੀ ਸਹੂਲਤ ਦਾ ਲਾਹਾ ਲੈ ਰਹੇ ਆ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ ਹੈ, ਬਹੁਤ ਵਧੀਆ ਆ ਇਹ, ਕਿਉਂਕਿ ਜਿਹੜੀ ਐਮਰਜੈਂਸੀ ਕੋਈ ਕਿਸੇ ਨੂੰ ਪ੍ਰੋਬਲਮ ਆਉਂਦੀ ਆ, ਕਿਉਂਕਿ ਅੱਗੇ ਲੋਕ ਇੱਕ ਉਹ 'ਚ ਰਹਿ ਜਾਂਦੇ ਸੀਗੇ ਡਾਊਟ ਦੇ ਵਿੱਚ ਵੀ ਇਹ ਪਤਾ ਨਹੀਂ ਕੀ ਪ੍ਰੋਬਲਮ ਆ, ਹਨਾ ਵੀ ਸਾਡੇ ਅਸੀਂ ਆ ਕੰਢੀ ਇਲਾਕਾ ਸਾਡਾ, ਇਹ ਪਛੜਾ ਇਲਾਕਾ, ਮੈਂ ਬਹੁਤਾ ਨਹੀਂ ਕਹਿ ਸਕਦਾ ਵੀ ਐਡਵਾਂਸ ਹੈਗੇ ਆ ਅਸੀਂ। ਤੇ ਇੱਥੇ ਪਹਿਲਾਂ ਇਹ ਹੁੰਦਾ ਸੀਗਾ ਵੀ ਲੋਕ ਪਤਾ ਨਹੀਂ ਕਹਿੰਦੇ ਬਾਹਰਲੀ ਕਸਰ ਹੋ ਗਈ ਜਾਂ ਕਿੱਦਾਂ ਹੈਗੀ ਆ। ਹੁਣ ਦੇਖੋ, ਡਾਕਟਰ ਦੇ ਕੋਲ ਜਾਓਗੇ, ਡਾਕਟਰ ਨੇ ਤੁਹਾਨੂੰ ਦੱਸਦਾ ਨਹੀਂ ਕਸਰ ਤੁਹਾਨੂੰ ਕੀ ਹੈਗੀ ਆ, ਤੁਹਾਨੂੰ ਸ਼ੂਗਰ ਹੈਗੀ ਆ ਜਾਂ ਬਲੱਡ ਸ਼ੂਗਰ ਹੈਗੀ ਆ ਜਾਂ ਹਾਰਟ ਦੀ ਪ੍ਰੋਬਲਮ ਹੈਗੀ ਜਾਂ ਕਿਡਨੀ ਪ੍ਰੋਬਲਮ ਹੈਗੀ, ਸਾਰਾ ਕੁਝ ਉਹ ਡਾਕਟਰ ਦੱਸ ਦਿੰਦੇ ਆ, ਉਹਦਾ ਟ੍ਰੀਟਮੈਂਟ ਹੁੰਦਾ ਹੈ ਪ੍ਰੋਪਰ। ਹਾਂਜੀ, ਸਰਕਾਰੀ ਹਸਪਤਾਲ ਚਲ ਜਾਓ, ਟਾਂਡਾ ਸਾਡਾ ਸਰਕਾਰੀ ਹਸਪਤਾਲ ਹੈ, ਬਹੁਤ ਵਧੀਆ ਇੱਥੇ, ਬਹੁਤ ਵਧੀਆ। ਸਰਕਾਰ ਦੇ ਨਾਲ ਦੀ ਚੇਂਜਸ ਤੋਂ ਬਾਅਦ ਮੁਹੱਲਾ ਕਲੀਨਿਕ ਹੋਏ ਜਾਂ ਦੂਜੇ ਗੱਲ ਕੀ ਜਿਹੜੇ ਹੈਗੀਆਂ ਡਿਸਪੈਂਸਰੀਜ਼ ਆ, ਉਹਨਾਂ ਦੇ ਵਿੱਚ ਬਹੁਤ ਪ੍ਰਭਾਵਸ਼ਾਲੀ ਚੇਂਜਸ ਆਈਆਂ।
ਇੱਥੇ ਦੇ ਐਮਐਲਏ ਕੌਣ ਆ? ਕੀ ਤੁਹਾਨੂੰ ਉਹ ਇਸ ਹਲਕੇ ਦੇ ਐਮਐਲਏ ਤੋਂ ਪੂਰਾ ਸਮਰਥਨ ਮਿਲ ਰਿਹਾ?
ਜੀ, ਜਸਵੀਰ ਸਿੰਘ ਰਾਜਾ ਗਿੱਲ, ਉਹ ਸਾਡੇ ਇੱਥੇ ਐਮਐਲਏ ਹੈਗੇ ਆ ਤੇ ਬਹੁਤ ਸ਼ਰੀਫ, ਇਮਾਨਦਾਰ। ਮੈਂ ਇੱਕ ਸ਼ਬਦ ਵਰਤ ਰਿਹਾ, ਇਮਾਨਦਾਰ।
ਕਿਹੜੀ ਪਾਰਟੀ ਤੋਂ ਨੇ?
ਆਮ ਪਾਰਟੀ ਤੋਂ।
ਅੱਛਾ, ਆਮ ਪਾਰਟੀ ਤੋਂ।
ਆਮ ਪਾਰਟੀ ਤੋਂ ਇਮਾਨਦਾਰ ਆ ਬੰਦੇ। ਅਸੀਂ ਉਹਨਾਂ ਨੂੰ ਮਿਲਦੇ ਆ, ਉਹ ਸਾਨੂੰ ਪੁੱਛਦੇ ਆ, ਇੱਥੇ ਹੁਣ ਪਿੰਡ ਆ ਕੇ ਪੁੱਛਦੇ ਵੀ ਦੱਸੋ ਕੀ ਤੁਹਾਨੂੰ ਕੀ ਚਾਹੀਦਾ ਹੈ? ਤੇ ਅਸੀਂ ਕਹਿੰਦੇ ਸਾਨੂੰ ਹੁਣ ਕੁਝ ਚਾਹੀਦਾ ਨਹੀਂ, ਏਅਰਪੋਰਟ ਬਣਾ ਦਿਓ ਇੱਥੇ, ਹੋਰ ਕੀ ਹੈ।
ਇਹੀ ਹੋ ਸਕਦਾ, ਕਿਉਂਕਿ ਵੀ ਉਹ ਸਾਡੇ ਸਰਪੰਚ ਸਾਹਿਬ ਦੇ ਵੀ ਉਹਨਾਂ ਦੇ ਨਾਲ ਵੀ ਉਹਨਾਂ ਦੀ ਬਹੁਤ ਹੈਗੀ ਆ, ਤੇ ਸਰਪੰਚ ਸਾਹਿਬ ਨੇ ਕਈ ਡਿਮਾਂਡਸ ਉਹਨਾਂ ਨੂੰ ਦੱਸਦੇ ਆ। ਸਾਡੇ ਪਿੰਡ ਦਾ ਵਿਕਾਸ 80% ਜਿਹੜਾ ਪਿੰਡ ਦਾ ਵਿਕਾਸ ਹੋ ਚੁੱਕਾ ਹੈ ਸਾਡੇ ਪਿੰਡ ਦੇ ਵਿੱਚ, ਬਾਕੀ 20% ਜਿਹੜਾ ਹੈਗਾ ਆ ਉਹ ਬਹੁਤ ਜਲਦ ਹੋ ਰਿਹਾ। ਤੇ ਬਾਕੀ ਫੇਰ ਇਹ ਗੱਲ ਕੀ, ਸਰਪੰਚ ਸਾਹਿਬ ਵੀ ਐਮਐਲਏ ਸਾਹਿਬ ਨੂੰ ਪ੍ਰਪੋਜ਼ਲ ਦਿੱਤੀ ਆ ਬਣਾ ਕੇ, ਨਹੀਂ ਬਾਹਰ ਜਾਣਾ ਹੈ। ਪਿੰਡ ਦੇ ਜਿਹੜੇ ਫਿਰਦੀਆਂ ਹੈ, ਖੂਹਾਂ ਨੂੰ ਜਾਂਦੀਆਂ ਹੈ ਵਗੈਰਾ ਵਗੈਰਾ, ਜਿਹੜੇ ਰਸਤੇ ਆ ਬਣਨੇ ਵਾਲੇ ਹੈਗੇ, ਉਹਨਾਂ ਵੱਲ ਇਹਨਾਂ ਨੇ ਜਾਣਾ ਆ। ਉਹ ਇਹ ਕਹਿੰਦੇ ਵੀ ਮੈਂ ਆਪਣੀ ਟਰਮ ਦੇ ਵਿੱਚ ਇਹ ਸਾਰਾ ਇੱਕਦਮ ਟਿਪ ਟਾਪ ਗੱਲ ਕੀ ਉਹਨਾਂ ਨੂੰ ਪੂਰਾ ਕਰਨਾ ਹੈ। ਤੇ ਉਹ ਐਮਐਲਏ ਸਾਹਿਬ ਨੂੰ ਕਿਹਾ ਉਹਨੇ, ਉਹ ਕਹਿੰਦੇ ਵੀ ਮੈਨੂੰ ਤੁਸੀਂ ਦੱਸੋ, ਮੈਨੂੰ ਬਣਾ ਕੇ ਲਿਸਟ ਦਿਓ, ਮੈਂ ਤੁਹਾਡੇ ਉਹ ਮਨਜ਼ੂਰ ਕਰਦਾ ਹਾਂ। ਅਸੀਂ ਜੋ ਵੀ ਅਜੇ ਇਸ ਵੇਲੇ ਤੱਕ ਜੋ ਵੀ ਐਮਐਲਏ ਸਾਹਿਬ ਨੂੰ, ਮੈਂ ਐਕਚੁਅਲੀ ਪੰਚਾਇਤ ਮੈਂਬਰ ਵੀ ਹਾਂ, ਮੈਂ ਰਿਟਾਇਰਡ ਸਿਵਲ ਇੰਜੀਨੀਅਰ ਹਾਂ, ਤੇ ਅਸੀਂ ਜੋ ਵੀ ਪ੍ਰਪੋਜ਼ਲ ਐਮਐਲਏ ਸਾਹਿਬ ਨੂੰ ਬਣਾ ਕੇ ਦਿੱਤੀ, ਉਹ ਸਾਡੀ ਅੱਜ ਤੱਕ ਪੂਰੀ ਹੋਈ ਆ। ਐਮਬੀ ਮੈਂ ਗਲਤ ਤਾਂ ਨਹੀਂ ਬੋਲਾਂਗਾ, ਤੇ ਮੈਂ ਸੱਚਾਈ ਇਹੀ ਹੈ। ਹਾਂਜੀ।
ਜ਼ਿਆਦਾਤਰ ਜੇ ਅਸੀਂ ਦੇਖੀਏ ਕਿ ਜ਼ਿਆਦਾਤਰ ਪਿੰਡਾਂ ਦੇ ਵਿੱਚ ਜਿਹੜਾ ਛੱਪੜ ਦਾ ਪਾਣੀ ਹੈ, ਉਹਦੀ ਬੜੀ ਪ੍ਰੋਬਲਮ ਆਉਂਦੀ ਹੈ। ਕੀ ਕੋਈ ਸੀਚੇਵਾਲ ਮਾਡਲ ਨੂੰ ਲੈ ਕੇ ਕੋਈ ਤੁਹਾਡੀ ਐਮਐਲਏ ਸਾਹਿਬ ਨਾਲ ਗੱਲਬਾਤ ਹੋਈ ਹੈ?
ਸਾਡੇ ਐਕਚੁਅਲੀ ਆਹ ਹੀ ਪਾਣੀ ਜਿਹੜਾ ਆ, ਅੱਜ ਜਿੱਥੇ ਅਸੀਂ ਖੜੇ ਬੈਠੇ ਆ ਨਾ, ਇਹ ਪਾਣੀ ਜਿਹੜਾ ਹੈ ਉੱਥੇ ਸਾਡੇ ਬਿਲਕੁਲ ਚੋਅ ਦੇ ਨਾਲ ਹੀ ਇੱਕ ਥਾਪਰ ਮਾਡਲ ਦੇ ਗੱਲ ਕੀ ਸਾਡਾ ਉਹ ਬਣਿਆ ਆ।
ਅੱਛਾ, ਬਣ ਗਿਆ।
ਉੱਥੇ ਬਣਿਆ, ਹਾਂਜੀ। ਉਹ ਖੂਹੀਆਂ ਬਣੀਆਂ, ਇੱਕ ਦੋ ਤਿੰਨ ਖੂਹੀਆਂ ਬਣੀਆਂ ਜਿਹਦੇ ਵਿੱਚ ਪਾਣੀ ਨਿੱਤਰ ਕੇ ਗਾਂਹ ਤੋਂ ਗਾਂਹ ਜਾਂਦਾ ਹੈ, ਫਿਰ ਉਹ ਸਿੰਚਾਈ ਲਈ ਤਿਆਰ ਹੋ ਜਾਂਦਾ ਹੈ। ਉਹ ਜਿੱਥੇ ਮਰਜ਼ੀ, ਜਿਹੜਾ ਮਰਜ਼ੀ ਉਹਨੂੰ ਬਰਸਾਤ ਦਾ ਪਾਈਪ ਵਿੱਚ ਸੁੱਟੋ, ਪਾਣੀ ਆਪਣਾ ਖੇਤਾਂ ਨੂੰ ਲਾਓ ਜ਼ਰੂਰਤ ਅਨੁਸਾਰ, ਕਿਉਂਕਿ ਉਹ ਭਰਿਆ ਰਹਿੰਦੇ ਖੂਹ, ਭਰੇ ਰਹਿੰਦੇ ਆ ਖੂਹ ਉਹ। ਤੇ ਉੱਦਾਂ ਵੈਸੇ ਜਿਹੜਾ ਸੀਵਰੇਜ ਜਿਹੜਾ ਸਾਡੇ ਪਿੰਡ ਦੇ ਵਿੱਚੋਂ ਦੀ ਇੱਕ ਨਾਲਾ ਜਾਂਦਾ ਆ, ਉਹ ਬਾਕੀ ਪਿੰਡ ਦਾ ਸਾਰਾ ਕੰਮ ਉਹ ਸੀਵਰ ਕਰਦਾ ਹੈ। ਉਹ ਵੈਸੇ ਤਾਂ ਪਾਣੀ ਉਹ ਉੱਥੇ ਕੁ ਤੱਕ ਪਹੁੰਚਦਾ ਪਹੁੰਚਦਾ ਉਹ ਧਰਤੀ ਦੇ ਵਿੱਚ ਹੀ ਚਲ ਜਾਂਦਾ ਆ ਪਾਣੀ। ਗੱਲ ਕੀ ਸਾਡੇ ਪਿੰਡ ਆ ਕੋਈ, ਸਾਡੇ ਪਿੰਡ 'ਚ ਕੋਈ ਫੈਕਟਰੀਆਂ ਨਹੀਂ ਹੈ। ਪਿੰਡ 'ਚ ਸਾਡੇ ਤਕਰੀਬਨ ਸਾਫ਼ ਪਾਣੀ ਹੀ ਨਿਕਲਦਾ ਜਿਹੜਾ ਨਿਕਲਦਾ ਹੈ, ਕਿਉਂਕਿ ਸਾਡੇ ਇੰਨੇ ਕੋਈ ਗੰਦ ਨਹੀਂ ਹੈਗਾ। ਹਾਂਜੀ। ਤੇ ਸਾਡੇ ਪਿੰਡ ਦਾ ਜਿਹੜਾ ਵਿਕਾਸ, ਕਿਉਂਕਿ ਪਿੰਡ ਦੇ ਵਿੱਚ ਸਰਪੰਚ ਸਾਹਿਬ ਨੇ ਤਕਰੀਬਨ 80% ਦਾ ਸੀਵਰੇਜ ਪਾਤਾ ਆ। ਇਹ ਸੀਵਰੇਜ ਜਿਹੜਾ ਹੈ ਐਨਆਰਆਈਜ਼ ਦੇ ਸਹਿਯੋਗ ਦੇ ਨਾਲ ਤੇ ਕੁਝ ਸਰਕਾਰ ਦੇ ਸਹਿਯੋਗ ਦੇ ਨਾਲ, ਐਨਆਰਆਈਜ਼ ਦੇ ਸਹਿਯੋਗ ਦੇ ਨਾਲ, ਪਿੰਡ ਦੇ ਸਹਿਯੋਗ ਦੇ ਨਾਲ ਸੀਵਰੇਜ ਜਿਹੜਾ ਗੱਲ ਕੀ ਉਹ ਪੈ ਆ। ਹੁਣ ਵੀ ਇੱਕ ਗਲੀ ਸ਼ੁਰੂ ਕਰਨੀ ਆ, ਉਹ 'ਚ ਵੀ ਸਾਡੀ ਪ੍ਰਪੋਜ਼ਲ ਆ ਵੀ ਅਸੀਂ ਸੀਵਰੇਜ ਪਾਈਏ। ਅਸੀਂ ਸਰਪੰਚ ਸਾਹਿਬ ਨੂੰ ਕਿਹਾ ਸੀਗਾ ਵੀ ਤੁਸੀਂ ਸਹਿਯੋਗ ਕਰੋ, ਵੀ ਸਰਕਾਰ ਐਮਐਲਏ ਸਾਹਿਬ ਨੂੰ ਵੀ ਕਹੋ ਵੀ ਵਿੱਚ ਜਿਹੜਾ ਆ ਵੀ ਥੋੜਾ ਬਹੁਤਾ ਸਾਡੀ ਸਹਿਯੋਗ ਕਰ ਦਿਓ। ਬਾਕੀ ਉੱਥੇ ਜਿਹੜੇ ਲੋਕ ਹੈਗੇ ਆ, ਜਿਨ੍ਹਾਂ ਦੇ ਘਰ ਹੈਗੇ ਆ, ਪਿੰਡ ਹੈਗਾ ਆ, ਉਹ ਸਹਿਯੋਗ ਕਰਨਗੇ ਸੀਵਰ ਪਾਉਣ ਨੂੰ। ਫਿਰ ਯਾਨੀ ਕਿ ਸਾਡੇ ਉਸ ਇਲਾਕੇ ਜਿਹੜੀ ਮੈਂ ਗੱਲ ਕਰ ਰਿਹਾ, ਉਧਰਲੇ ਇਲਾਕੇ ਦਾ ਸਾਡਾ ਜਿਹੜਾ ਸੀਵਰੇਜ ਦਾ ਕੰਮ ਆ ਉਹ ਵਧੀਆ ਹੋ ਜਾਏਗਾ।
ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਅਸੀਂ ਵੀ ਇਹੀ ਕਹਿੰਦੇ ਹਾਂ, ਜੋ ਵੀ ਸਰਪੰਚ ਸਾਹਿਬ ਨੇ ਕੰਮ ਕੀਤਾ ਆ ਆਪਣੇ ਆਉਣ ਵਾਲੇ 5 ਸਾਲ ਪਿਛਲੇ ਤੇ ਆ ਜਿਹੜਾ ਸ਼ੁਰੂ ਹੋਏ ਆ 5 ਸਾਲ, ਬਹੁਤ ਵਧੀਆ ਕੰਮ ਕੀਤਾ ਆ। ਸੀਵਰੇਜ ਦਾ, ਨਾਲੀਆਂ ਦਾ, ਇੰਟਰਲੋਕਾਂ ਦਾ ਤੇ ਹੋਰ ਅਦਰਸ ਜਿਹੜਾ ਸੀਵਰੇਜਾਂ ਦਾ ਕੰਮ ਸੀਗਾ, ਸਾਰਾ ਵਧੀਆ ਕੀਤਾ ਆ ਔਰ ਪਾਣੀ ਦਾ ਨਿਕਾਸ ਵੀ ਵਧੀਆ ਕਰ ਦਿੱਤਾ, ਉਸ ਵਾਸਤੇ ਸੀਵਰੇਜ ਵੀ ਪਾਈ ਆ।
ਮਤਲਬ ਓਵਰਆਲ ਤੁਸੀਂ ਬਿਲਕੁਲ ਸੰਤੁਸ਼ਟ ਹੋ, ਕਿਉਂਕਿ ਜਿਹੜੀ ਇਸ ਵੇਲੇ ਜਿਹੜੀ ਸਰਪੰਚ ਵੱਲੋਂ ਜਿਹੜੀ ਮਤਲਬ ਜੋ ਵੀ ਪਿੰਡ ਦੇ ਵਿਕਾਸ ਲਈ ਕੀਤਾ ਜਾ ਰਿਹਾ ਹੈ?
ਹਾਂ ਹਾਂਜੀ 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 ਹਾਂਜੀ, ਬਿਲਕੁਲ ਸੰਤੁਸ਼ਟ ਹਾਂ ਜੀ।
ਹੁਣ ਅਸੀਂ ਦੁਬਾਰਾ ਅਸੀਂ ਗੱਲ ਕਰਾਂਗੇ ਫਿਰ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਜਿਹੜੇ ਪਿੰਡ ਦੇ ਨੌਜਵਾਨਾਂ ਦੀ ਜੇ ਗੱਲ ਕਰੀਏ, ਨੌਜਵਾਨ ਜ਼ਿਆਦਾਤਰ ਵਿਦੇਸ਼ ਜਾ ਚੁੱਕੇ ਨੇ ਜਾਂ ਕਿਤੇ ਕੰਮਕਾਰਾਂ ਤੇ ਲੱਗੇ ਹੋਏ ਹਨ?
ਨਹੀਂ, ਕਾਫੀ ਲੋਕ ਜਿਹੜੇ ਸਾਡੇ ਵਿਦੇਸ਼ ਵੀ ਆ ਜੀ, ਪਰ ਇੱਥੇ ਵੀ ਬਹੁਤ ਮੁੰਡੇ ਹੈਗੇ ਆ। ਤੁਸੀਂ ਦੇਖੋ ਮੁੰਡੇ ਬੈਠੇ ਆ, ਕੰਮਾਂ ਕਾਰਾਂ ਤੇ ਹੁਣ ਗਏ ਆ। ਉਹਦੇ ਲਈ ਅਸੀਂ ਪਿੰਡ ਦੇ ਵਿੱਚ ਪਲੇ ਗਰਾਊਂਡ ਪਹਿਲਾਂ ਬਣਵਾਈ ਆ ਜੀ।
ਅੱਛਾ।
ਉਹ ਪਲੇ ਗਰਾਊਂਡ ਜਿਹੜੀ ਸਾਡੀ ਆ, ਉਹਦੇ 'ਚ ਬਾਸਕਟਬਾਲ, ਉਹਦੇ ਨਾਲ ਸਾਡਾ ਜਿਹੜਾ ਆ ਵਾਲੀਬਾਲ ਤੇ ਬੈਡਮਿੰਟਨ, ਤਿੰਨ ਗਰਾਊਂਡਾਂ ਉਹ 'ਚ ਆਲਰੇਡੀ ਬਣੀਆਂ ਆ। ਤੇ ਉਹਦੇ ਚਾਰ ਚੁਫੇਰੇ ਅਸੀਂ ਇੱਕ ਜਿਹੜਾ ਆ ਉਹ ਟਰੈਕ ਬਣਾਇਆ 250 ਮੀਟਰ ਦਾ।
ਅੱਛਾ।
ਉਹ ਟਰੈਕ ਆ 5 ਫੁੱਟ ਚੌੜਾ, ਇੰਟਰਲੋਕ ਲਾ ਕੇ ਉਹ ਸੈਰ ਕਰਨ ਲਈ ਉਹ ਵੀ ਬਣਾਇਆ ਆ। ਤੇ ਤਕਰੀਬਨ ਉੱਥੇ ਕ੍ਰਿਕਟ ਦੀ ਵੀ ਗਰਾਊਂਡ ਆ। ਸ਼ਾਮ ਨੂੰ ਮੇਰਾ ਖਿਆਲ ਆ ਵੀ ਹੁਣ ਤਾਂ ਥੋੜ੍ਹਾ ਜਿਹਾ ਮੀਂਹ ਪੈ ਗਿਆ ਸੀ, ਪਾਣੀ ਹੋ ਗਿਆ ਸੀ, ਨਹੀਂ ਤਾਂ 50-60 ਬੱਚੇ ਉੱਥੇ ਸ਼ਾਮ ਨੂੰ ਖੇਲਣ ਗਰਾਊਂਡ 'ਚ ਜਾਂਦੇ।
ਪਿੰਡ ਦੇ ਸਕੂਲ ਨੂੰ ਲੈ ਕੇ ਕੋਈ ਤੁਹਾਡੀ ਸਮੱਸਿਆ ਹੈਗੀ ਜਾਂ ਉਹ ਵੀ ਕੋਈ ਮਤਲਬ ਹੈ ਪੂਰਾ ਹੋ ਚੁੱਕਿਆ ਹੈ?
ਨਹੀਂ, ਸਕੂਲ ਦਾ ਇਦਾਂ ਜੀ, ਹੁਣੇ ਹੀ ਸਾਡੇ ਇੱਕ NRI ਹੈਗੇ ਆ ਜਾਂ ਝਾਬਰ ਬੱਸ ਜਿਹੜੀ ਚੱਲਦੀ, ਉਹ ਵੀ ਸਾਡੇ ਪਿੰਡ ਦੇ ਬੰਦੇ ਆ।
ਅੱਛਾ।
ਉਹ ਸੀ ਉਹਨਾਂ ਦੇ ਚਾਚਾ ਜੀ ਦੇ ਲੜਕੇ ਆ, ਉਹਨਾਂ ਨੇ ਸਾਨੂੰ ਸਕੂਲ ਨੂੰ ਇੱਕ ਹੋਰ 8 ਮਰਲੇ ਜਗ੍ਹਾ ਜਿਹੜੀ ਉਹ ਡੋਨੇਟ ਕੀਤੀ ਸੀ ਤੇ ਉਹਦੇ ਲਈ 40 ਲੱਖ ਦੀ ਗ੍ਰਾਂਟ ਆਈ ਸੀ। ਉਹ ਬਕਾਇਦਾ ਲਾਇਬ੍ਰੇਰੀ ਵਗੈਰਾ, ਵਧੀਆ ਲੈਬੋਰਟਰੀ ਬਣ ਰਹੀ ਆ। ਉਹ 40 ਲੱਖ ਦੀ ਗ੍ਰਾਂਟ ਦੇ ਨਾਲ ਸਾਡੇ ਕਮਰੇ ਜਿਹੜੇ ਉਹ ਤਕਰੀਬਨ ਲੈਂਟਰ ਪੈਣ ਤੇ ਪਹੁੰਚ ਗਏ। ਵਧੀਆ ਸਕੂਲ।
ਜਿੱਦਾਂ ਸਰਕਾਰ ਨੇ ਸਕੂਲ ਆਫ ਐਮੀਨੈਂਸ ਜਿਹੜੇ ਬਣਾਏ ਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਦੇਖੋ, ਬਹੁਤ ਵਧੀਆ ਗੱਲ ਆ। ਇੱਕ ਅਮੀਰ ਦਾ ਬੱਚਾ ਤੇ ਇੱਕ ਗਰੀਬ ਦਾ ਬੱਚਾ ਇੱਕੋ ਹੀ ਜਿਹੜਾ ਆ ਉਹ ਬੈਂਚ ਤੇ ਬਹਿ ਕੇ ਪੜ੍ਹਦੇ ਆ। ਸਾਡੇ ਪਿੰਡ ਵਾਲਾ ਸਕੂਲ ਵੀ ਸਕੂਲ ਆਫ ਹੈਪੀਨੈਸ ਹੈ ਜੀ, ਤੇ ਬੈਂਚ ਲੱਗੇ ਆ ਬਹੁਤ ਵਧੀਆ, ਇੰਟਰਲੌਕ ਸਾਰੇ, ਇੱਕ ਵੀ ਮਿੱਟੀ ਦਾ ਉੱਤੇ ਤਿਣਕਾ ਨਹੀਂ, ਤੇ ਕਮਰਿਆਂ ਦੇ ਵਿੱਚ ਇੰਟਰਲੌਕ ਟਾਈਲਾਂ ਲੱਗੀਆਂ ਆ ਤੇ ਬਕਾਇਦਾ ਬੈਂਚ ਹੈਗੇ ਆ, ਪੱਖੇ ਆ, ਜਨਰੇਟਰ ਆ, ਹਰ ਸਹੂਲਤ ਹੈਗੀ ਆ। ਵਧੀਆ ਗੱਲ ਹੈ, ਬਿਲਕੁਲ।
ਪੂਰੀ ਸਹੂਲਤ ਤੁਹਾਨੂੰ ਸਰਕਾਰ ਵੱਲੋਂ ਮਿਲੇਗੀ। ਤੁਸੀਂ ਦੇਖਿਆ ਕਿ ਜਿਹੜੀ ਪਿੰਡ ਦੀ ਜਿਹੜੀ ਪੰਚਾਇਤ ਸੀ, ਉਹਨਾਂ ਨੇ ਗੱਲਬਾਤ ਕੀਤੀ ਹੈ। ਜਿਹੜਾ ਪ੍ਰੋਗਰਾਮ ਜਿਹੜਾ ਸਾਡਾ ਪਿੰਡ ਦੀ ਸੱਥ ਦਾ ਪ੍ਰੋਗਰਾਮ ਹੈ, ਉੱਥੇ ਵਿੱਚ ਜੋ ਵੀ ਉਹਨਾਂ ਨੇ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਇਸ ਵੇਲੇ ਪਿੰਡ ਦੇ ਵਿੱਚ ਜਿਹੜਾ ਆ 80% ਤੋਂ ਵੱਧ ਜਿਹੜਾ ਵਿਕਾਸ ਹੋ ਚੁੱਕਿਆ ਹੈ ਅਤੇ ਜੋ ਹਲਕਾ ਇੱਥੇ ਦੇ ਵਿਧਾਇਕ ਨੇ ਉਹ ਸਾਡਾ ਪੂਰਾ ਸਾਥ ਦੇ ਰਹੇ ਨੇ ਅਤੇ ਉਹਨਾਂ ਨੇ ਦੱਸਿਆ ਕਿ ਜਿਹੜੀਆਂ ਪਿੰਡ ਵਿੱਚ ਕਮੀਆਂ ਆ, ਉਹ ਆਉਣ ਵਾਲੇ ਹੋਰ ਮਹੀਨਿਆਂ ਜਾਂ ਸਾਲਾਂ ਵਿੱਚ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਹੁਸ਼ਿਆਰਪੁਰ ਤੋਂ News State Punjab.